ਕਾਰਜ ਕੀਤਾ ਜਾ ਰਿਹਾ ਜੀ ਸਰਕਾਰ ਨੇ ਇਹਦੇ ਰੋਡ ਦਾ ਤਾਂ ਆਪਣੇ ਨਹੀਂ ਪੱਥਰ ਸੈਂਟਰ ਗਵਰਨਮੈਂਟ ਵੀ ਰੱਖ ਚੁੱਕੀ ਹੈ ਜੀ ਤੇ ਪੰਜਾਬ ਗਵਰਨਮੈਂਟ ਵੀ ਰੱਖ ਚੁੱਕੀ ਹੈ ਜੀ ਪਰ ਛੋੜ ਨਹੀਂ ਪਣਾ ਜੀ ਤੇ ਇਹ ਮਾਨ ਪੁਰਸ਼ਾਂ ਨੇ ਸੰਤ ਪਾਪਾ ਸੇਵਾ ਸਿੰਘ ਦੀ ਲੜੀ ਤੋਂ ਚੱਲੇ ਆ ਰਹੇ ਸੰਤ ਪਾਪਾ ਸੁੱਚਾ ਸਿੰਘ ਜੀ ਪਾਪਾ ਸਤਨਾਮ ਸਿੰਘ ਜੀ ਇਹ ਰੋਡ ਹੁਣ ਇਹ ਬਣਾ ਰਹੇ ਨੇ ਤੇ ਬਹੁਤ ਵਧੀਆ ਲਗਾ ਪਿਛਲੇ ਸਾਲ ਅਸੀਂ ਆਏ ਸੀ ਕਿ ਰਸਾਖੀ ਤੇ ਤੇ ਖੜੇ ਬਹੁਤ ਸਗੇ ਟਰਾਲੀ ਦਾ ਆਉਂਦੀ ਸਾਡੇ ਪਿੰਡੋਂ ਸੰਗਤ ਤੇ ਮੇਲੇ ਤੇ ਆਈਦਾ ਤੇ ਬਹੁਤੁਰ ਹਾਲਿਆ ਤੇ ਅੱਜ ਇਹਨਾਂ ਨੇ ਜਿਹੜੇ 7 ਵਜੇ ਦਾ ਪੋਲੇ ਆ ਉਹਦਾ ਕੰਮ ਰੰਬਿਆ ਆ ਤੇ ਉਹ ਅੱਜ ਇਹਨਾਂ ਨੇ ਸ਼ੁਰੂ ਕੀਤਾ ਆ ਅੱਜ ਮੌਸਮ ਖਰਾਬ ਕਰਕੇ ਥੋੜਾ ਜਿਹਾ ਡਿਲੇ ਹੋ ਸਕਦਾ ਤੇ ਮਹਾਂਪੁਰਸ਼ਾਂ ਜਿੱਦਾਂ ਗੱਲ ਹੋਈ ਆ ਉਹ ਕਹਿੰਦੇ ਕਿ ਦੋ ਤਿੰਨਾਂ ਦਿਨਾਂ ਦੇ ਵਿੱਚ ਪੋਲ ਕੰਪਲੀਟ ਕੀਤਾ ਜਾਊਗਾ ਕੰਕਰੀਟ ਪਾ ਕੇ ਕੀ ਕਹਿਣਾ ਚਾਹੋਗੇ 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾਣੇ ਨੇ ਸਰਕਾਰਾਂ ਕੋਈ ਕਿਸੇ ਵੀ ਪਾਰਟੀ ਦੀਆਂ ਹੁਣ ਸਰਕਾਰਾਂ ਫੇਲ ਹੋਈਆਂ ਨੇ ਫੇਲ ਹੋਈਆਂ ਜੀ ਇਹਦੇ ਵਿੱਚ ਇਸ ਕੰਮ ਦੇ ਵਿੱਚ ਤਾਂ ਪੱਕਾ ਫੇਲ ਹੈ ਜੀ ਕੋਈ ਰੋਡ ਨਹੀਂ ਇਹਨਾਂ ਨੇ ਹਜੇ ਤੱਕ ਕੇ ਇਸ ਰੋਡ ਦਾ ਨਾਮ ਚਿੰਤਪੁਰਨੀ ਰੋਡ ਰੱਖਿਆ ਗਿਆ ਤੇ ਬਣਾਈ ਕਿਸੇ ਸਰਕਾਰ ਨੇ ਨਹੀਂ ਸਰਕਾਰਾਂ तकरीबन ਸਾਰੀਆਂ ਫੇਲ ਨੇ ਇਹ ਮਹਾਪੁਰਸ਼ਾਂ ਨੇ ਕੰਮ ਚੱਕਿਆ ਹੈ ਇਹ 350 ਸਾਲਾਂ ਤੇ ਜਿੱਦਾਂ ਬਾਬਾ ਜੀ ਨਾਲ ਗੱਲ ਹੋਈ ਸੀ ਉਹ ਕਹਿੰਦੇ ਜੀ ਅਸੀਂ ਉਸ ਤੱਕ ਬਹੁਤ ਜ਼ੋਰ ਲੱਗਾ ਜਿੰਨੀ ਸੇਵਾ ਆਈ ਅਸੀਂ ਉਹਨਾਂ ਇਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ 350 ਸਾਲਾਂ ਤੋਂ ਸਦਾ ਗੁੱਤੇ ਭਾਦਰ ਜੀ ਦੇ ਪਰ ਜਿਹੜਾ ਪ੍ਰੋਗਰਾਮ ਤੇ ਇੱਕ ਇਹਨੂੰ ਹੋਰ ਨੂੰ ਔਰ ਰੋਡ ਜਿਹੜਾ ਪਿੱਛੇ ਜਿੰਨਾ ਟੋਟਿਆਂ ਚ ਰਹਿ ਗਏ ਆ ਉਹ ਇਹਨਾਂ ਨੇ ਕੰਪਲੀਟ ਕਰਨ ਵੀ ਜਿਹੜੀ ਕੇ ਸੰਗਤ ਨੂੰ ਕੋਈ ਵੀ ਦਿੱਕਤ ਨਾ ਸਕੇ ਕਿ ਜਿਹੜੀਆਂ ਸੰਗਤਾਂ ਇੱਥੇ ਹਮ ਹਮਾ ਕੇ ਇਸ ਪ੍ਰੋਗਰਾਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਪਾਵਨ ਬਚਨ ਹੈ ਸੇਵਕ ਹੋ ਸੇਵਾ ਬਣਾਈ ਹੁਕਮਪੂਰ ਪਰਮ ਪਤਸਾਈ ਸੇਵਾ ਦੇ ਕਈ ਰੂਪ ਨੇ ਕਿ ਜਿਹੜੀ ਇਹ ਸੜਕ ਹੈ ਤੇ ਦੋ ਤਕਤਾਂ ਨੂੰ ਜੋੜਨ ਵਾਲੀ ਹੈ ਜਿਵੇਂ ਆਪ ਜੀ ਨੇ ਆਖਿਆ ਖਾਸ ਕਰਕੇ ਕਾਰਪਰਤੂਹੀ ਤੋਂ ਲੈ ਕੇ ਕਰਕੇ ਅਨੰਤਪੁਰ ਸੰਗਤਾਂ ਤੱਕ ਸੜਕ ਦਾ ਬੁਰਾ ਹਾਲ ਸੀ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਤੇ ਸਦਕਾ ਅਤੇ ਸਤਿਕਾਰਯੋਗ ਮਹਾਪੁਰਸ਼ ਬਾਬਾ ਸੁੱਚਾ ਸਿੰਘ ਜੀ ਬਾਬਾ ਸਤਨਾਕ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤਾਂ ਦੇ ਸਹਿਯੋਗ ਨਾਲ ਜਿੱਥੇ ਸਰਕਾਰਾਂ ਫੇਲ ਹੋ ਗਈਆਂ ਜਿੱਦਾਂ ਸਰਕਾਰਾਂ ਨੇ ਵੇਖਿਆ ਵੀ ਨਹੀਂ ਉਹ ਮਹਾਪੁਰਸ਼ਾਂ ਨੇ ਸਾਡੇ ਪੱਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਸੰਗਤਾ ਦੀ ਸਹਿਯੋਗ ਦੀ ਸਦਕਾ ਇਹ ਕਾਰਜ ਕੰਦੇ ਨੇ ਅੱਜ ਵੀ ਵੇਖਿਆ ਜਿਹੜਾ ਵੱਡਾ ਪੁਲ ਸੰਗਤ ਪਰਵਾਰ ਜੀ ਨੂੰ ਆਪਾਂ ਕਹਿੰਦੇ ਆ ਉਹ ਸਪੌਂਸਰ ਦੇ ਥੱਲੇ ਕਹੇ ਹੋਏ ਤੇ ਮਹਾਰਾਜ ਸਾਹਿਬ ਦੇ ਜਿਹਨਾਂ ਖੱਡਿਆਂ ਨੂੰ ਚੁਬਨ ਦਸ ਜਿੰਮਾ ਆਪਣੇ ਚੁਲਿਆ ਹੈ ਤੇ ਸੰਗਤਾ ਵੀ ਸਹਿਯੋਗ ਕਰ ਰਹੀਆਂ ਨੇ ਸਵੇਰ ਤੋਂ ਹੀ ਜਿਹੜੀਆਂ ਵੀ ਸੰਗਤਾ ਵੇਖ ਰਹੀਆਂ ਨੇ ਇਹ ਰੋਕ ਰੋਕ ਕੇ ਜਾ ਰਹੀਆਂ ਨੇ 10 ਰਹੇ ਵੀ ਵੀਡੀਓ ਵੇਖੀ ਐ ਤੇ ਮਨ ਵਿੱਚ ਚਾ ਵੀ ਸਗਾ ਮਹਾਪੁਰਸ਼ਾਂ ਦੇ ਦਰਸ਼ਨ ਕਰੀਏ ਸ਼ਹਿਰ ਹੋ ਗਏ ਨੇ ਪਾਤਸ਼ਾਹ ਕਿਰਪਾ ਕਰੇ ਮਹਾਪੁਰਸ਼ਾਂ ਨੂੰ ਇਸ ਤਰ੍ਹਾਂ ਚੜ੍ਹਦੀ ਕਲਾ ਵਿੱਚ ਸ਼ਿਸ਼ ਕਰਨ ਜੋ ਇਹਨਾਂ ਨੇ ਕਾਰਜ ਅਰੰਭੇ ਨੇ ਉਹ ਚੜ੍ਹਦੀ ਕਲਾ ਦੇ ਨਾਲ ਨੇ ਪਰਿਚਾਇਆ ਸਾਢੇ 350 ਸਾਲਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ ਸਰਕਾਰ ਵੀ ਵੱਡੇ ਦਾਅਵੇ ਕਰ ਲਈ ਕਿ ਅਸੀਂ ਵੱਡੇ ਪੱਧਰ ਤੇ ਮਨਾ ਰਹੇ ਹਾਂ ਪਰ ਹਾਲਾਤ ਜਿਹੜੇ ਨੇ ਉਹ ਵੱਧ ਤੋਂ ਵੱਤਰ ਨਹੀਂ ਇੱਕ ਪੱਖ ਸੰਸਾਰੀ ਆ ਦੂਜਾ ਪੱਖ ਹੈਗਾ ਅੰਦਰੰਤਰੀ ਮਹੰਕਾਰ ਦਾ ਇਹ ਮਹਾਪੁਰਖਾਂ ਦਾ ਪੱਖ ਆ ਕੋ ਸਰਕਾਰ ਦਾ ਨਾ ਕੋਈ ਸਾਰਿਆ ਤੁਹਾਨੂੰ ਮਾਰੂ ਪਤਾ ਵੀ ਸਰਕਾਰ ਦਾ ਪਾਕੀ ਹੈ ਇਹ ਮਾਂ ਪ੍ਰਸ਼ਾਸਨ ਪਾਕੀ ਹੈ ਸੇਵਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਜੋ ਵੀ ਹੈ ਸਾਰਾ ਸਾਹਮਣੇ ਹੈ ਦੇਖੋ ਪੋਖਰਨ ਧਮਾਕਾ ਸੁਣਿਆ ਸੀਗਾ ਅਸੀਂ ਕਿ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਸੀ ਦੇਸ਼ ਦੀ ਸਰਕਾਰ ਨੇ ਜਦੋਂ ਗੁਜਰਾਤ ਦੇ ਕਛ ਵਿੱਚ ਪੋਖਰਨ ਧਮਾਕਾ ਕਰਕੇ ਲੋਹਾ ਮਨਵਾਇਆ ਸੀਗਾ ਇਸੇ ਪ੍ਰਕਾਰ ਦੇ ਨਾਲ ਇਹਨੂੰ ਮੈਂ ਸ਼ਕਤੀ ਪ੍ਰਦਰਸ਼ਨ ਦਾ ਨਹੀਂ ਕਹੂੰਗਾ ਗੁਰੂ ਦੀ ਕਿਰਪਾ ਕਹ ਲੂੰਗਾ ਪਹਿਲਾ ਆਨੰਦਗੜ੍ਹ ਜੋ ਮੈਂ ਸ਼ੁਰੂ ਤੇ ਕਹਿੰਦਾ ਆਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਹੈ ਉੱਥੋਂ ਇੱਕ ਮਹਾਨ ਸੇਵਾਜ ਦੇ ਸਮੇਂ ਦਾ ਪੁਲ ਬਹੁਤ ਬਣ ਰਿਹਾ ਪਰ ਦੋ ਤਖਤਾਂ ਨੂੰ ਜੋੜਨ ਵਾਲਾ ਹਿੰਦੂਆਂ ਦੇ ਸਾਡੇ ਧਾਰਮਿਕ ਸ਼ਕਤੀਪੀਠ ਨਾਣਾ ਦੇਵੀ ਮਾਤਾ ਨੂੰ ਜੋੜਨ ਵਾਲਾ ਇਹ ਕਰੀਬ 1 ਕਿਲੋਮੀਟਰ ਲੰਬਾ ਪੁਲ ਹੈ ਜਿਹਦੀ ਬਹੁਤ ਹਾਲਤ ਖਰਾਬ ਹੈ ਸਮੇਂ-ਸਮੇਂ ਤੇ ਤੁਸੀਂ ਵਿਵਾਦ ਚੱਕੀ ਹੈ ਔਰ ਇਹਦੇ ਉੱਤੇ ਖੱਡੇ ਵੱਧ ਸੜਕ ਹੈ ਨਹੀਂ ਕੜਕਸਾਰ ਬਾਬਾ ਜੀ ਖੁਦ ਇਕੱਲਿਆਂ ਇੱਥੇ ਕਹੀ ਲੈ ਕੇ ਥੋੜੇ ਸੇਵਾਦਾਰਾਂ ਦੇ ਨਾਲ ਪੁਲ ਦੀ ਦਸ਼ਾ ਸੁਧਾਰਨ ਲਈ ਪੁਲ ਉੱਤੇ ਪਾਣੀ ਬਹੁਤ ਜਮਾ ਸੀਗਾ ਪੁਲ ਉੱਤੇ ਸਿਲਟ ਬਹੁਤ ਜਮਾ ਸੀਗੀ ਉਹਨੂੰ ਸਾਫ਼ ਕੀਤਾ ਬਾਬਾ ਜੀ ਦਾ ਮੰਨ ਬਣਾਇਆ ਹੋਇਆ ਹੈ ਤੇ ਇਹਦੇ ਤੇ ਪ੍ਰੀਮਿਕਸ ਪਾ ਕੇ ਨੂੰ ਸੰਗਤ ਦੇ ਚੱਲਣ ਜੋ ਕਰ ਦੇਣਾ ਮੈਂ ਤਾਂ ਇੰਨੀ ਗੱਲ ਕਹੂੰਗਾ ਜੀ ਸਾਨੂੰ ਸਾਡਾ ਮੂਲ ਪਛਾਣਨ ਦੀ ਲੋੜ ਹੈ ਸਾਡਾ ਇਤਿਹਾਸ ਪਛਾਣਨ ਦੀ ਲੋੜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਹੀ ਪਹਿਲਾਂ ਵੀ ਬਹੁਤ ਵੱਡੀਆਂ ਕਾਰਸ਼ੇਮਾ ਬਾਬਾ ਸੇਵਾ ਸਿੰਘ ਜੀ ਬਾਬਾ ਲਾਲਪ ਸਿੰਘ ਜੀ ਹੁਣ ਬਾਬਾ ਸੁੱਚਾ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਕਰ ਰਹੇ ਆ ਅਸੀਂ ਸਰਕਾਰਾਂ ਨੂੰ ਦੇਖੋ ਕਿੰਨਾ ਟੈਕਸ ਦੇ ਰਹੇ ਆ ਸਾਡਾ ਅਰਥ ਨਹੀਂ ਆ ਰਿਹਾ ਇੱਥੇ ਤਾਂ ਇੱਕ ਦਸਵੰਦ ਦਾ ਹੈ ਨਾ ਦਸਵੰਦ ਤੁਹਾਡੀ ਆਮਦਨ 'ਚ 100 ਰੁਪਏ ਜੋ 10 ਰੁਪਏ ਬਣਦਾ ਹੈ ਤੇ ਬਹੁਤੇ ਵੈਸੇ ਵਿੱਚੋਂ ਵੱਧ ਤੋਂ ਵੱਧ 100 ਰੁਪਿਆ 1000 ਰੁਪਿਆ ਬਣ ਜਾਂਦਾ ਹੈ ਜੇ ਉਹ ਸਹੀ ਅਸੀਂ ਟਿਕਾਣੇ ਤੇ ਸਹੀ ਥਾਂ ਤੇ ਐਦਾ ਗੁਰੂਆਂ ਦੇ ਨਾਲ ਜੁੜ ਕੇ ਇਹਨਾਂ ਦੇ ਸੇਵਾਦਾਰਾਂ ਨਾਲ ਬਾਬਾ ਜੀ ਨਾਲ ਜੁੜ ਕੇ ਕਰੀਏ ਤਾਂ ਜਿਹੜੇ ਕਾਰਜ ਮੇਰੇ ਨੌਲੇਜ ਦੇ ਵਿੱਚ ਅਸੀਂ ਨਹੀਂ ਦੇਖੇ ਸੀਗੇ ਜੋ ਸੰਤ ਕਰ ਰਹੇ ਉਹ ਪਹਿਲਾਂ ਨਹੀਂ ਹੋਏ ਪਰ ਮੈਂ ਕਹੂੰਗਾ ਇਹ ਸਾਰਾ ਇਲਾਕਾ ਸਾਰਾ ਪੰਜਾਬ ਇਸ ਸੇਵਾ ਨਾਲ ਜੁੜੇ ਤਾਂ ਕਿ ਰਹਿਣ ਦੀ ਦੁਨੀਆ ਤੱਕ ਜਿਹੜੇ ਝੰਡੇ ਸਥਾਪਿਤ ਹੋ ਰਹੇ ਹਨ ਕਾਰ ਸੇਵਾ ਦੇ ਉਹ ਬਹੁਤ ਅੱਗੇ ਤੱਕ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਕਿਸੇ ਨੂੰ ਨਹੀਂ ਕੁਝ ਕਹਿ ਸਕਦੇ ਜੀ ਇਹ ਸਾਡੇ ਨਾਲ ਸਾਰੇ ਸਤਿਕਾਰਯੋਗ ਨੇ ਸਿਆਣੇ ਨੇ ਸੂਝਦੇ ਨੇ بڑے ਵਿਖੇ ਆ ਉਹਨਾਂ ਨੂੰ ਪਤਾ ਹੈ ਜੇ ਅਸੀਂ ਸੰਗਤਾਂ ਨੂੰ ਛੁੱਟ ਦੇਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸਾਨੂੰ ਲੋਕਾਂ ਨੂੰ ਵੋਟਾਂ ਪਾਉਣਗੇ ਸਰਕਾਰ ਚਾਹੀ ਬਣੇਗੀ ਤੇ ਅਸੀਂ ਇਹ ਕਾਰਜ ਨਾ ਕਰਾਂਗੇ ਕਿਉਂਕਿ ਸਰਕਾਰਾਂ ਇਸ ਕੰਮ ਆਸਕੇ ਕਰਨੀਆਂ ਕਿ ਇਲਾਕੇ ਦੀ ਤਰੱਕੀ ਹੋਵੇ ਇਲਾਕੇ ਦਾ ਵਿਕਾਸ ਹੋਵੇ ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਹੈ ਹਸਪਤਾਲਾਂ ਦੀ ਸਕੂਲਾਂ ਦੀ ਕਾਲਜਾਂ ਦੀ ਰਸਿਆਂ ਦੀ ਕਿਉਂਕਿ ਉਹ ਸਰਕਾਰ ਇਸ ਕਰਕੇ ਚੁਣੀ ਜਾਂਦੀ ਆ ਸੋ ਅਸੀਂ ਤੇ ਕਿਸੇ ਸਰਕਾਰ ਨੂੰ ਮੰਦਾ ਨਹੀਂ ਕਿੰਦੀ ਚੰਗਾ ਨਹੀਂ ਕਿੰਦੀ ਤੁਸੀਂ ਕਹਿੰਦੇ ਸਾਰੀਆਂ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਸੋਚਣਾ ਚਾਹੀਦਾ ਜਿਹੜੀ ਮੌਕੇ ਦੀ ਸਰਕਾਰ ਹੈ ਇਹ ਵੀ ਜਿਹੜੀਆਂ ਪਹਿਲਾਂ ਰਹੇ ਦੁਖੀਆਂ ਉਹਨਾਂ ਨੂੰ ਵੀ ਗਾਂ ਵਾਸਤੇ ਸੋਚਣਾ ਚਾਹੀਦਾ ਵੀ ਸਾਨੂੰ ਕਿਉਂ ਮਾਰ ਪਈ ਸਾਨੂੰ ਕਿਉਂ ਹਾਰ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਜੇ ਆਪਾਂ ਇਹ ਕਾਰਜ ਕਰੀਏ ਜਿਹੜੇ ਲੋਕਾਂ ਦੇ ਨੇ ਜਦੋਂ ਲੋਕ ਵਿਦੇਸ਼ਾਂ ਵਿੱਚ ਜਾਂਦੇ ਨੇ ਉਹਨਾਂ ਨੂੰ ਜਾ ਕੇ ਪੁੱਛੀਦਾ ਨਾ ਜਦੋਂ ਉਹ ਵਿਦੇਸ਼ ਦੇ ਵਿੱਚ ਆਉਂਦੇ ਨੇ ਉਹਨਾਂ ਕੋਲ ਪਛਿਤਾਬ ਕਿਹੋ ਜਿਹਾ ਮਾਹੌਲ ਹੈ ਕਿਹੋ ਜਿਹਾ ਉੱਥੇ ਦਾ ਇਲਾਕੇ ਦਾ ਰਹਿਣ ਸਹਿਣ ਆ ਜਦੋਂ ਉਹਨਾਂ ਦੇ ਵਿਚਾਰ ਸੁਣੀਦੇ ਆ ਤੇ ਸਾਡੀ ਧਰਤੀ ਵਰਗੇ ਸਾਡੇ ਇਲਾਕੇ ਵਰਗਾ ਸਾਡੇ ਪੰਜਾਬ ਦੀ ਧਰਤੀ ਵਰਗਾ ਕਿਤੇ ਵੀ ਕੋਈ ਵੀ ਸੇੜ ਨਹੀਂ ਹੈਗੀ ਜਿੰਨੀ ਇੱਥੇ ਖੁਸ਼ਹਾਲੀ ਜਿੰਨੀ ਇੱਥੇ ਸ਼ੋਕ ਸ਼ਾਂਤੀ ਜੇ ਇੱਥੇ ਦੇ ਪ੍ਰਬੰਧ ਸਹੀ ਹੋਣ ਤੇ ਸਾਨੂੰ ਵਿਦੇਸ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਉੱਥੇ ਸੰਕਟਾਂ ਪਬਲਿਕ ਜਿਹੜੀ ਆ ਜਾ ਰਹੀ ਇਸ ਕਰਕੇ ਜਾ ਰਹੀ ਆ ਉੱਥੇ ਸਾਰੀਆਂ ਸੁੱਖ ਟੂਟਾਂ ਨੇ ਉੱਥੇ ਜੇ ਮੈਡੀਕਲ ਦੀ ਸਹੂਲਤਾਂ ਉਹ ਬਹੁਤ ਵਧੀਆ ਹੈ ਜੇ ਵਿੱਦਿਆ ਦੀ ਗੱਲ ਕਰੀਏ ਚਾਹੇ ਉਥੇ ਕਿਸਰਾਂ ਦਾ ਵੀ ਜਿਹੜਾ ਉਹ ਬਹੁਤ ਵਧੀਆ ਸਹੂਲਤਾਂ ਨੇ ਕਾਨੂੰਨ ਦੇ दायरे ਦੇ ਵਿੱਚ ਰਹਿ ਕੇ ਕੰਮ ਕਰਦੇ ਨੇ ਸਾਡਾ ਪੰਜਾਬ ਵੀ ਬਹੁਤ ਵਧੀਆ ਖੁਸ਼ਹਾਲ ਆ ਇਹ ਗੁਰੂਆਂ ਪੀਰਾਂ ਦੀ ਤਰਤੀਆ ਇਹ ਇੱਕ ਸਵਰਗ ਆ ਇਹ ਇਲਾਕਾ ਜਿਹੜਾ ਜੇ ਆਪਾਂ ਦੇਖਿਆ ਜਾਵੇ ਇਹੋ ਜਿਹਾ ਇਲਾਕਾ ਕਿਤੇ ਨਹੀਂ ਮਿਲਦਾ ਸੂਰਜ ਕਰਕੇ ਅਸੀਂ ਤੇ ਸਾਰੀਆਂ ਸਰਕਾਰਾਂ ਨੂੰ ਜਿਹੜੀਆਂ ਪਹਿਲਾਂ ਰਹਿ ਚੁੱਕੀਆਂ ਉਹਨਾਂ ਨੇ ਰੋਸ਼ੀ ਨਿਢਾਉਂਦੇ ਐਂ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਜਿਹੜਾ ਵੀ ਕੋਈ ਮੌਕੇ ਦੀ ਚ ਹੈ ਉਹਨਾਂ ਨੂੰ ਪਰਪਕਾਰ ਦੇ ਕੰਮ ਕਰਨਾ ਚਾਹੀਦਾ ਤੇ ਉਹ ਸੈਂਟਰ ਵਿੱਚ ਜਿਹੜਾ ਕੰਕਰੀਟ ਬਿਲਕੁਲ ਜੀ ਜਿਵੇਂ ਮੌਸਮ ਬਰਸਾਤ ਦੀ ਚੱਲੀ ਹੈ ਹੁਣ ਅੱਜ ਸਫਾਈ ਦਾ ਕਾਰਜ ਜਿਹੜਾ ਸਾਡਾ ਤਕਰੀਬਨ ਕੰਪਲੀਟ ਹੋ ਜਾਣਾ ਜੀ ਸ਼ਾਮ ਤੱਕ ਜੇ ਮੌਸਮ ਠੀਕ ਹੋ ਗਿਆ ਤੇ ਕੰਕਰੀਟ ਜਿਹੜੀ ਉਹ ਖੱਡੇ ਪਾਉਣੇ ਸ਼ੁਰੂ ਕਰ ਲੈਣੇ ਆ ਜੇ ਮੌਸਮ ਇਦਾਂ ਮੰਨ ਲਓ ਸਾਡਾ ਜਿਹੜਾ ਪ੍ਰੋਗਰਾਮ ਹੈ ਤਿੰਨ ਤੋਂ ਚਾਰ ਦਿਨ ਦਾ ਜੀ ਤਿੰਨ ਤੋਂ ਚਾਰ ਦਿਨ ਦੇ ਵਿੱਚ ਜਿਹੜੇ ਖੱਡੇ ਸਾਰੇ ਕੰਪਲੀਟ ਕਰ ਦੇਣਾ